ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਅੱਜ ਅਸੀਂ ਫੇਰ ਇੱਕ ਗੱਲ ਮਹਿਕ ਭੈਣ ਬਾਰੇ ਸਾਂਝੀ ਕਰ ਰਹੇ ਹਾਂ। ਸਾਡੀ ਸਤਿਕਾਰਯੋਗ ਭੈਣ ਮਹਿਕ ਦੀ ਸਿਹਤ ਫੇਰ ਇੱਕ ਵਾਰ ਖਰਾਬ ਹੋ ਗਈ ਅਤੇ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਮੁਸ਼ਕਲ ਵੇਲੇ ਵਿੱਚ ਅਸੀਂ ਆਪ ਸਭ ਨੂੰ ਅਪੀਲ ਕਰਦੇ ਹਾਂ ਕਿ ਉਸ ਦੇ ਲਈ ਅਰਦਾਸ ਕਰੋ, ਨਾ ਕਿ ਉਸ ਦੀ ਨਿੱਜੀ ਜ਼ਿੰਦਗੀ ਤੇ ਟਿੱਪਣੀਆਂ ਕਰੋ। ਮਹਿਕ ਭੈਣ ਨੇ ਆਪਣੀ video ਰਾਹੀਂ ਆਪ ਨੂੰ ਇਹ ਗੱਲ ਦੱਸੀ ਹੈ ਕਿ ਕੁਝ ਲੋਕ ਉਸ ਦੀ ਸਿਹਤ ਬਾਰੇ ਕਹਿ ਰਹੇ ਹਨ ਕਿ ਉਹ ਪਖੰਡ ਕਰ ਰਹੀ ਹੈ। ਭੈਣੋ ਸੋਚੋ, ਜੇ ਕੋਈ ਬਿਮਾਰ ਹੈ, ਕਮਜ਼ੋਰ ਹੈ, ਡਿਪਰੈਸ਼ਨ ਨਾਲ ਜੂਝ ਰਹੀ ਹੈ, ਕੀ ਉਹ ਆਪਣੇ ਆਪ ਬਾਰੇ ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਠੀਕ ਹੋਵੇਗੀ? ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਸ ਦਾ ਹੌਸਲਾ ਵਧਾਈਏ। ਮਹਿਕ ਭੈਣ ਕਹਿੰਦੀ ਹੈ ਕਿ ਮੈਨੂੰ ਵਾਹਿਗੁਰੂ ਜੀ ਤੇ ਪੂਰਾ ਭਰੋਸਾ ਹੈ, ਉਹ ਸਭ ਜਾਣਦੇ ਹਨ, ਉਹੀ ਮੇਰੇ ਲਈ ਸਭ ਕੁਝ ਕਰ ਰਹੇ ਹਨ ਅਤੇ ਉਹੀ ਮੈਨੂੰ ਜਲਦੀ ਠੀਕ ਕਰਨਗੇ। ਇਹ ਗੱਲ ਆਪੇ ਵਿੱਚ ਹੀ ਸਾਨੂੰ ਇੱਕ ਵੱਡਾ ਸਬਕ ਦਿੰਦੀ ਹੈ ਕਿ ਮੁਸ਼ਕਲ ਵੇਲੇ ਵਿੱਚ ਹੌਸਲਾ ਕਿਵੇਂ ਰੱਖਿਆ ਜਾਂਦਾ ਹੈ। ਉਸਨੇ ਹਸਪਤਾਲ ਸਟਾਫ ਨਾਲ ਆਪਣੇ ਚੈਨਲ ਦੇ 10,000 ਸਬਸਕ੍ਰਾਈਬਰ ਪੂਰੇ ਹੋਣ ਦਾ ਜਸ਼ਨ ਮਨਾਇਆ ਅਤੇ ਆਪਣੇ ਦਿਓਰ ਰਾਜਦੀਪ ਮਾਂਗਟ ਦਾ ਜਨਮਦਿਨ ਵੀ ਸੈਲੀਬ੍ਰੇਟ ਕੀਤਾ। ਇਹ ਗੱਲ ਸਾਨੂੰ ਦਿਖਾਉਂਦੀ ਹੈ ਕਿ ਮਹਿਕ ਭੈਣ ਦੀ ਸੋਚ ਕਿੰਨੀ ਪੋਜ਼ੀਟਿਵ ਹੈ। ਹਾਲਾਤ ਕਿੰਨੇ ਵੀ ਨਾਜ਼ੁਕ ਹੋਣ, ਉਹ ਪਿਆਰ ਅਤੇ ਮਿਲਾਪ ਨਾਲ ਪਰਿਵਾਰ ਨਾਲ ਖੜ੍ਹੀ ਹੈ। ਹੁਣ ਸੋਚੋ, ਜਦੋਂ ਇੱਕ ਬਿਮਾਰ ਇਨਸਾਨ ਹਸਪਤਾਲ ਦੇ ਮਾਹੌਲ ਵਿੱਚ ਵੀ ਆਪਣੇ ਪਰਿਵਾਰ ਦੀ ਖੁਸ਼ੀ ਸਾਂਝੀ ਕਰ ਰਿਹਾ ਹੈ, ਉਸਦੇ ਸਹੁਰੇ ਪਰਿਵਾਰ ਜਾਂ ਉਸਦੇ ਪਤੀ ਜਾਂ ਉਸਦੇ ਮਾਪਿਆਂ ਨੂੰ ਦੋਸ਼ ਦੇਣਾ ਕਿੰਨਾ ਬੇਮਤਲਬ ਹੈ। ਅਸੀਂ ਕੌਣ ਹਾਂ ਜੋ ਬਿਨਾਂ ਸੱਚ ਜਾਣੇ ਕਿਸੇ ਦੀ ਨਿੱਜੀ ਜ਼ਿੰਦਗੀ ਵਿੱਚ ਦਖਲ ਦੇਈਏ? ਮੈਂ ਤਾਂ ਕਹਿੰਦੀ ਹਾਂ ਕਿ ਸਾਨੂੰ ਕਿਸੇ ਦਾ ਨਿੱਜੀ ਜੀਵਨ ਖਰਾਬ ਕਰਨ ਦੀ ਬਜਾਏ ਉਸਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ। ਕਿੰਨੇ ਲੋਕ ਬਿਨਾਂ ਸੋਚੇ ਸਮਝੇ ਇੱਥੋਂ ਤੱਕ ਕਹਿ ਗਏ ਕਿ ਮਹਿਕ ਭੈਣ ਦਾ ਤਲਾਕ ਹੋ ਗਿਆ। ਭਲਾ ਦੱਸੋ, ਜਦੋਂ ਤਲਾਕ ਹੋਇਆ ਤੁਸੀਂ ਨਾਲ ਸੀ? ਇਹਨਾਂ ਬੇਬੁਨਿਆਦ ਅਫਵਾਹਾਂ ਨੇ ਸਿਰਫ ਲੋਕਾਂ ਦੇ ਦਿਲ ਦੁਖਾਏ ਹਨ ਅਤੇ ਸਾਡੇ ਸੱਭਿਆਚਾਰ ਦੀ ਛਵੀ ਨੂੰ ਵੀ ਖਰਾਬ ਕੀਤਾ ਹੈ। ਅਸੀਂ ਭੁੱਲ ਜਾਂਦੇ ਹਾਂ ਕਿ ਸੋਸ਼ਲ ਮੀਡੀਆ ਉੱਤੇ ਪਾਈ ਗਈ ਹਰ ਗੱਲ ਕਿਸੇ ਦੇ ਦਿਲ 'ਤੇ ਜਾ ਕੇ ਲੱਗਦੀ ਹੈ। ਕਈ ਵਾਰ ਅਸੀਂ ਬੇਧਿਆਨੀ ਵਿੱਚ ਜੋ ਟਿੱਪਣੀ ਕਰਦੇ ਹਾਂ, ਉਹ ਕਿਸੇ ਲਈ ਮਨੋਵਿਗਿਆਨਿਕ ਤੌਰ 'ਤੇ ਬਹੁਤ ਵੱਡਾ ਘਾਟਾ ਬਣ ਸਕਦੀ ਹੈ।
ਭੈਣੋ ਤੇ ਭਰਾਵੋ, ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਇੱਕ ਦੂਜੇ ਲਈ ਹੌਸਲੇ ਦਾ ਸਰੋਤ ਬਣੀਏ। ਜੇ ਕੋਈ ਬਿਮਾਰ ਹੈ ਤਾਂ ਉਸ ਦੇ ਲਈ ਚੰਗੀ ਸੋਚ ਰੱਖੀਏ, ਉਸ ਨੂੰ ਵਾਹਿਗੁਰੂ ਅੱਗੇ ਅਰਦਾਸ ਵਿੱਚ ਯਾਦ ਕਰੀਏ। ਮਹਿਕ ਭੈਣ ਦੀ ਮਿਹਨਤ ਅਤੇ ਉਸ ਦਾ ਚੈਨਲ ਸਭ ਨੂੰ ਪਸੰਦ ਹੈ। ਉਹ ਆਪਣੇ ਵੀਡੀਓਜ਼ ਰਾਹੀਂ ਸਾਨੂੰ ਹੌਸਲਾ, ਧੀਰਜ ਤੇ ਵਾਹਿਗੁਰੂ ਨਾਲ ਜੁੜਨ ਦੀ ਪ੍ਰੇਰਨਾ ਦਿੰਦੀ ਰਹੀ ਹੈ। ਇਸ ਕਰਕੇ ਅੱਜ ਮੈਂ ਤੁਹਾਡੇ ਸਾਹਮਣੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਮਹਿਕ ਭੈਣ ਦੇ ਸਹੁਰੇ ਪਰਿਵਾਰ, ਪਤੀ ਜਾਂ ਮਾਪਿਆਂ ਨੂੰ ਦੋਸ਼ ਦੇਣਾ ਬੰਦ ਕਰੋ। ਉਹਨਾਂ ਦੇ ਆਪਣੇ ਹਾਲਾਤਾਂ ਵਿੱਚੋਂ ਵੀ ਜੋ ਵੀ ਕਰ ਸਕਦੇ ਹਨ, ਕੀਤਾ ਹੈ। ਅਸੀਂ ਬਾਹਰ ਵਾਲੇ ਲੋਕ ਉਸ ਦੀ ਨਿੱਜੀ ਜ਼ਿੰਦਗੀ, ਕਹਾਣੀ ਨਹੀਂ ਜਾਣਦੇ। ਸਾਨੂੰ ਸਿਰਫ ਉਸ ਦੀ ਚੰਗੀ ਸਿਹਤ ਲਈ ਦੁਆ ਕਰਨੀ ਚਾਹੀਦੀ ਹੈ। ਜੇ ਅਸੀਂ ਅਰਦਾਸ ਕਰਾਂਗੇ, ਉਹ ਚੰਗੀ ਸੋਚ ਉਸ ਦੇ ਤੱਕ ਵੀ ਪਹੁੰਚੇਗੀ। ਉਹ ਆਪਣੇ ਆਪ ਨੂੰ ਇਕੱਲਾ ਨਹੀਂ ਸਮਝੇਗੀ। ਉਹਨੂੰ ਲੱਗੇਗਾ ਕਿ ਪੰਜਾਬ ਭਰ ਦੇ ਲੋਕ ਉਸ ਦੇ ਨਾਲ ਖੜ੍ਹੇ ਹਨ। ਇਹੀ ਸਾਡਾ ਅਸਲ ਫਰਜ਼ ਹੈ। ਮਹਿਕ ਭੈਣ ਆਪ ਕਹਿੰਦੀ ਹੈ, ਮੈਨੂੰ ਵਾਹਿਗੁਰੂ 'ਤੇ ਭਰੋਸਾ ਹੈ। ਸੋਚੋ, ਜੇ ਉਹ ਆਪਣੇ ਰੱਬ 'ਤੇ ਇੰਨਾ ਭਰੋਸਾ ਕਰਦੀ ਹੈ ਤਾਂ ਅਸੀਂ ਉਸ ਦੇ ਰੱਬ ਅੱਗੇ ਉਸ ਦਾ ਨਾਮ ਲੈ ਕੇ ਅਰਦਾਸ ਕਿਉਂ ਨਹੀਂ ਕਰ ਸਕਦੇ? ਅਸੀਂ ਵੀ ਉਸ ਦੇ ਨਾਲ ਖੜ੍ਹੇ ਹੋ ਕੇ ਉਸ ਦੇ ਹੌਸਲੇ ਨੂੰ ਵਧਾ ਸਕਦੇ ਹਾਂ। ਸੋਸ਼ਲ ਮੀਡੀਆ ਉੱਤੇ ਸੱਚ ਤੇ ਝੂਠ ਵਿੱਚ ਫਰਕ ਕਰਨਾ ਸਾਡੇ ਆਪਣੇ ਹੱਥ ਵਿੱਚ ਹੈ। ਅਸੀਂ ਨਕਾਰਾਤਮਕ ਫੈਲਾਉਂਦੇ ਹਾਂ ਜਾਂ ਚੰਗੇ ਸੁਨੇਹੇ, ਇਹ ਸਾਡੀ ਚੋਣ ਹੈ। ਆਓ ਅੱਜ ਇੱਥੇ ਵਾਅਦਾ ਕਰੀਏ ਕਿ ਅਸੀਂ ਕਿਸੇ ਬਾਰੇ ਬੇਬੁਨਿਆਦ ਗੱਲ ਨਹੀਂ ਫੈਲਾਵਾਂਗੇ। ਅਸੀਂ ਕਿਸੇ ਦੀ ਨਿੱਜੀ ਜ਼ਿੰਦਗੀ ਦਾ ਮਜ਼ਾਕ ਨਹੀਂ ਬਣਾਵਾਂਗੇ। ਇਸ video ਦਾ ਮਕਸਦ ਕਿਸੇ 'ਤੇ ਦੋਸ਼ ਲਾਉਣਾ ਨਹੀਂ। ਸਾਡਾ ਮਕਸਦ ਸਿਰਫ ਇਹ ਦੱਸਣਾ ਹੈ ਕਿ ਇੱਕ ਬਿਮਾਰ ਇਨਸਾਨ ਲਈ ਸਭ ਤੋਂ ਵੱਡੀ ਦਵਾ ਸਾਡੇ ਸ਼ਬਦ, ਸਾਡਾ ਹੌਸਲਾ ਅਫਜ਼ਾਈ ਤੇ ਸਾਡੀ ਅਰਦਾਸ ਹੈ। ਅੰਤ ਵਿੱਚ ਮੈਂ ਫਿਰ ਬੇਨਤੀ ਕਰਦੀ ਹਾਂ, ਆਓ ਸਾਰੇ ਰਲ ਮਿਲ ਕੇ ਮਹਿਕ ਭੈਣ ਲਈ ਵਾਹਿਗੁਰੂ ਅੱਗੇ ਅਰਦਾਸ ਕਰੀਏ ਕਿ ਉਹ ਜਲਦੀ ਚੰਗੀ ਹੋ ਕੇ ਵਾਪਸ ਆਪਣੀ ਆਮ ਜ਼ਿੰਦਗੀ ਵਿੱਚ ਆਵੇ, ਨਵੇਂ-ਨਵੇਂ video ਲਿਆ ਕੇ ਸਾਨੂੰ ਪ੍ਰੇਰਨਾ ਦੇਵੇ ਤੇ ਉਸ ਦੀ ਹੱਸਦੀ ਖੇਡਦੀ ਜ਼ਿੰਦਗੀ ਫਿਰ ਸਾਡੇ ਸਾਹਮਣੇ ਆ ਜਾਵੇ। ਜੇ ਮੇਰੇ ਸ਼ਬਦਾਂ ਵਿੱਚੋਂ ਕਿਸੇ ਨੂੰ ਕੋਈ ਗਲਤਫਹਿਮੀ ਹੋਈ ਹੋਵੇ ਤਾਂ ਮੈਨੂੰ ਅਣਜਾਣ ਸਮਝ ਕੇ ਮਾਫ ਕਰਨਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।